ਕੀ ਨਾਂ ਹੈ ਜੀ?
ਸੂਬਾ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਸਲੇਮਪੁਰਾ ਜੀ।
ਕਿੰਨਾ ਕੁ ਨੁਕਸਾਨ ਆ, ਕਿੱਦਾਂ ਪਾਲੀ ਫਸਲ?
ਫਸਲ ਤੇ ਜੋ ਅਸੀਂ ਦਹੀਨਿਆਂ ਦੇ ਬੂਟੇ ਲਾਉਣੇ ਆ, ਜਦੋਂ ਕੱਦੂ ਕਰ ਲਈਦਾ, ਉਦੋਂ ਹੀ ਮਤਲਬ ਅਸੀਂ ਸਾਂਭ ਦੀ ਸੰਭਾਲ ਕਰਨੀ ਸ਼ੁਰੂ ਕਰ ਦਈਦੀ ਆ। ਜਦੋਂ ਮਤਲਬ ਆਣ ਕੇ ਪੱਕਦੀ ਆ, ਉਦੋਂ ਤੱਕ ਵੀ ਸੰਭਾਲ ਕਰ ਦਈਦੀ ਆ। ਜਦੋਂ ਸਾਨੂੰ ਕੁਦਰਤੀ ਮਾਰ ਪੈਂਦੀ ਆ, ਉਹ ਜਿਸ ਤਰ੍ਹਾਂ ਹੁਣ ਬਾਰਿਸ਼ ਕਰਕੇ ਸਾਡੀ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ। ਜੇ ਮੌਸਮ ਬਰਸਾਤ ਜ਼ਿਆਦਾ ਹੋ ਜਾਂਦੀ ਹੈ ਚ ਪਾਣੀ ਖੜ੍ਹ ਜਾਂਦਾ, ਪਾਣੀ ਖੜ੍ਹ ਕੇ ਸਾਨੂੰ ਵੱਢਣੀ ਮੁਸ਼ਕਲ ਹੋ ਜਾਂਦੀ ਆ। ਜੇ ਅਸੀਂ ਵੱਢ ਵਢਾ ਕੇ ਥੋੜ੍ਹੀ ਬਹੁਤੀ ਜਿਹੜੀ ਬਚਦੀ ਆ, ਅਸੀਂ ਮੰਡੀ ਲੈ ਜਾਂਦੇ ਆ, ਉੱਥੇ ਜਾ ਕੇ ਰੱਖੀ ਦੀ ਆ, ਉਹ ਰੇਟ ਨਹੀਂ ਸਾਨੂੰ ਲੱਗਦਾ। ਜਿਹੜਾ ਆੜ੍ਹਤੀ ਆ ਉਹ ਵੀ ਸਾਨੂੰ ਮਜਬੂਰ ਕਰਦਾ ਵੀ ਇਹਨੂੰ ਫਸਲ ਨੂੰ ਛੇਤੀ ਕਰੋ, ਇਹਨੂੰ ਕੋਈ ਚੁਕਾਓ, ਸਾਡੇ ਕੋਲ ਥਾਂ ਨਹੀਂ, ਜਗ੍ਹਾ ਨਹੀਂ ਗੀ, ਤੁਸੀਂ ਥਾਂ ਵਿਹਲਾ ਕਰੋਗੇ ਤੇ ਦੂਸਰੀ ਢੇਰੀ ਇਹਦੇ ਥਾਂ ਤੇ ਲੱਗੇਗੀ। ਉਹ ਫਿਰ ਸਾਨੂੰ ਮਜਬੂਰੀ ਕਾਰਨ ਨਾ ਤੇ ਅਸੀਂ ਘਰ ਲਿਆਉਣ ਜੋਗੇ ਆ, ਨਾ ਅਸੀਂ ਉੱਥੇ ਵੇਚਣ ਜੋਗੇ ਆ। ਅਸੀਂ ਜਿਸ ਤਰ੍ਹਾਂ ਵੀ ਜਿੰਨਾ ਕੋਈ ਸਾਨੂੰ ਮੁੱਲ ਮਿਲਦਾ, ਉਸੇ ਹਿਸਾਬ ਨਾਲ ਅਸੀਂ ਵੇਚ ਕੇ ਤੇ ਫਿਰ ਆ ਜਾਂਦੇ ਹਾਂ ਘਰ ਨੂੰ। ਸਾਡੇ ਜਿਹੜੇ ਖਰਚੇ ਲਾਗਤ ਲੱਗਦੀ ਹੈ ਉਹ ਪੂਰੀ ਨਹੀਂ ਹੁੰਦੀ ਕਿ ਸਾਨੂੰ ਮੁਸ਼ਕਲਾਂ ਹੋ ਜਾਂਦਾ ਅਗਾਂਹ ਖਰਚਾ ਕਰਨ ਨੂੰ ਵੀ ਕਿੱਥੋਂ ਲਈਏ ਤੇ ਕਿੱਥੋਂ ਲਿਆਈਏ। ਉਹ ਫਿਰ ਸਾਨੂੰ ਮੁਸ਼ਕਲ ਹੋਈ। ਜਿਹੜਾ ਬੰਦਾ ਤੇ ਕੋਈ ਨੌਕਰੀ ਕਰਦਾ, ਉਹਨੂੰ ਤੇ ਥੋੜ੍ਹੀ ਬਹੁਤੀ ਸਹਾਇਤਾ ਹੋ ਜਾਂਦੀ ਹੈ, ਜਾਂ ਨਿਰਾ ਜ਼ਿਮੀਂਦਾਰ ਆ, ਉਹਦਾ ਬਹੁਤ ਮੁਸ਼ਕਲ ਹੋ ਜਾਂਦਾ ਗੁਜ਼ਾਰਾ ਚੱਲਣਾ, ਉਹਦਾ ਠੀਕ ਢੰਗ ਨਾਲ ਨਹੀਂ ਚੱਲਦਾ। ਸਾਨੂੰ ਕੋਈ ਨਾ ਕੋਈ ਥੋੜ੍ਹਾ ਬਹੁਤਾ ਇਹਦੀ ਗਿਰਦਾਵਰੀ ਕਰਕੇ ਥੋੜ੍ਹਾ ਬਹੁਤਾ ਸਾਨੂੰ ਕੋਈ ਨਾ ਕੋਈ ਇਹਦਾ ਮਿਲਣਾ ਚਾਹੀਦਾ।
ਚਾਹੁੰਦੇ ਹੋ ਝੋਨੇ ਦੀ ਫਸਲ ਜਿਹੜੀ ਡਿੱਗ ਚੁੱਕੀ ਆ, ਬੇਮੌਸਮੀ ਬਾਰਿਸ਼ ਹੋਈ ਹੈ ਜੀ।
ਦੇਖੋ ਜੀ, ਮੈਂ ਬਲਵਿੰਦਰ ਸਿੰਘ ਬੋਲਦਾ, ਪਿੰਡ ਸਲੇਮਪੁਰਾ, ਤਹਿਸੀਲ ajnala, ਜ਼ਿਲ੍ਹਾ amritsar. ਸਾਡੀ ਬੇਮੌਸਮੀ ਬਾਰਿਸ਼ ਹੋਈ ਆ, ਇਹਨੇ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਕਰ ਦਿੱਤਾ ਵਾ। ਹੁਣ ਝੋਨੇ ਪੱਕੇ ਸੀ, ਕੁਝ ਕਿਸਾਨਾਂ ਨੇ ਕੰਪੈਨ ਨਾਲ 2-4 ਦਿਨ ਪਹਿਲਾਂ ਵਢਾਏ ਵੀ, ਕਿਸੇ ਨੇ ਕੱਲ੍ਹ ਵਢਾਇਆ, ਕਿਸੇ ਪੈਲੀ ਚੋਂ ਵਾਪਸ ਮੁੜ ਕੇ ਆ ਗਈ ਹੈ ਕੰਪੈਨ। ਹੁਣ ਤੇ ਖੇਤ ਪੱਕੇ, ਸਾਰੀ ਫਸਲ ਤਿਆਰ ਆ, ਹੁਣ ਵਾਢੀ ਖੜਨੀ ਸੀ, ਬੱਦਲ ਹਲੇ ਵੀ ਉੱਪਰ ਆ ਤੇ ਜ਼ਿਮੀਂਦਾਰ ਦੀ ਜਿਹੜੀ ਰੋਟੀ ਛੁੱਟੀ ਪਈ ਆ, ਨੁਕਸਾਨ ਬਹੁਤ ਵੱਡਾ। ਤੇ ਇਹ ਹੁਣ ਫਸਲ ਜਿਹੜੀ ਇਹਨੂੰ ਆਪਾਂ ਮੰਡੀਆਂ 'ਚ ਖੜਨ ਵਾਸਤੇ ਜੋ ਸਾਨੂੰ ਵਾਜਬ ਰੇਟ ਮਿਲਣਾ ਚਾਹੀਦਾ ਸੀ, ਐਮਐਸਪੀ ਲਾਗੂ ਹੋਣੀ ਚਾਹੀਦੀ ਸੀ। ਅਸੀਂ ਸੈਂਟਰ ਗੌਰਮੈਂਟ ਨੂੰ ਕਹਾਂਗੇ, ਉਹ ਵੀ ਪਹਿਲਾਂ ਵੀ ਚੌਲ ਜਿਹੜਾ ਜੇ ਸਾਨੂੰ ਬਹਾਨਾ ਵਾ ਕਈ ਵਾਰੀ ਲੱਗ ਜਾਂਦਾ ਸੈਲਰ ਮਾਲਕਾਂ ਨੂੰ ਵੀ ਸੈਂਟਰ ਬੋਰਡ ਸਾਡਾ ਚਾਵਲ ਨਹੀਂ ਚੁੱਕ ਰਹੀ। ਸੈਂਟਰ ਗੌਰਮੈਂਟ ਵੀ ਹੱਥ ਫੜੇ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਾਂਗੇ ਜੇ ਸਪੈਸ਼ਲ ਗਿਰਦਾਵਰੀ ਕਰਾ ਕੇ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਜਿੰਨਾ ਬਣਦਾ ਵਾ, ਜਿੰਨਾ ਨੁਕਸਾਨ ਹੋਇਆ, ਮੁਆਵਜ਼ਾ ਦਿੱਤਾ ਜਾਵੇ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਰਹਿਮ ਕਰੇ ਜ਼ਿਮੀਂਦਾਰ ਉੱਤੇ, ਅੱਗੇ ਇੱਦਾਂ ਦਾ ਕੋਈ ਨੁਕਸਾਨ ਨਾ ਆਵੇ। ਹੁਣ ਬਾਰਿਸ਼ ਦੀ ਵੈਸੇ ਲੋੜ ਨਹੀਂ ਆ, ਬੇਮੌਸਮੀ ਮਾਰ ਜਿਹੜੀ ਆ ਬਾਰਿਸ਼ ਆ, ਇਹ ਮਾਰ ਜ਼ਿਮੀਂਦਾਰ ਕੋਲ ਨਹੀਂ ਝੱਲੀ ਜਾਂਦੀ। ਜ਼ਿਮੀਂਦਾਰ ਦਾ ਪਹਿਲਾਂ ਲੱਕ ਟੁੱਟਾ ਵਾ, ਪਹਿਲਾਂ ਕਰਜ਼ੇ ਦੇ ਬੋਝ ਥੱਲੇ ਆ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ, ਕਿਹੜਾ ਪਿੰਡ ਹੈ, ਕਿੰਨਾ ਕੁ ਨੁਕਸਾਨ ਹੋਇਆ ਜੀ?
ਅਸੀਂ ਸਲੇਮਪੁਰਾ ਪਿੰਡ ਤੋਂ ਬੋਲ ਰਹੇ ਹਾਂ।
ਕਿੰਨਾ ਕੁ ਨੁਕਸਾਨ ਹੈ ਜਿਹੜੀ ਫਸਲ ਡਿੱਗੀ?
ਫਸਲ ਦਾ ਤਕਰੀਬਨ ਨੁਕਸਾਨ 50%।
ਕੀ ਕਹਿੰਦੇ ਹੋ ਸਰਕਾਰ ਨੂੰ?
ਸਰਕਾਰ ਅੱਗੇ ਇਹ ਬੇਨਤੀ ਹੈ ਕਿ ਇਹਦੀ ਸਪੈਸ਼ਲ ਗਿਰਦਾਵਰੀ ਕਰਾ ਕੇ ਤੇ ਮੁਆਵਜ਼ਾ ਦਿੱਤਾ ਜਾਵੇ।
ਪਿੰਡਾਂ ਦੇ ਕਿੰਨਾ ਕੁ ਨੁਕਸਾਨ ਹੈ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜੀ ਇਹ ਚੌਲ ਫਸਲ ਦੀ?
ਮੈਂ ਜੀ ਕਿਸਾਨ ਪਿੰਡ ਸਲੇਮਪੁਰਾ, ਤਹਿਸੀਲ ajnala, ਜ਼ਿਲ੍ਹਾ amritsar ਤੋਂ ਆ। ਸਾਡੇ ਪਿੰਡ ਦੇ ਵਿੱਚ ਇਸ ਵੇਲੇ ਬੇਮੌਸਮੀ ਜਿਹੜੀ ਬਰਸਾਤ ਹੋਈ ਆ, ਉਹਦੇ ਨਾਲ ਸਾਡੇ ਜਿਹੜੀ ਫਸਲ ਬਹੁਤ ਪੱਕੀ ਹੋਈ ਸੀਗੀ, ਉਹਦਾ ਟੋਟਲੀ ਨੁਕਸਾਨ ਹੋ ਚੁੱਕਾ ਹੈ। ਜਿੱਦਾਂ ਆਪਾਂ ਕਹਿ ਦਿੰਦੇ 50% ਹੈ ਜਾਂ 60% ਹੈ, ਇਹ ਤੇ ਹੁਣ ਕੱਟਾਂਗੇ ਤੇ ਪਤਾ ਲੱਗਣਾ। ਅਜੇ ਬਾਰਿਸ਼ ਬੰਦ ਨਹੀਂ ਹੋਈ, ਅਜੇ ਬੱਦਲ ਸਿਰ ਤੇ ਆ, ਕੋਈ ਪਤਾ ਨਹੀਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਵੱਢਣ ਦਾ ਮੌਕਾ ਮਿਲਣਾ ਵੀ ਹੈ ਕਿ ਨਹੀਂ ਮਿਲਣਾ। ਅਜੇ ਤਾਂ ਸਾਡੀ ਆਸ ਆ, ਪਰ ਜਿੰਨਾ ਵੀ ਨੁਕਸਾਨ ਅੱਜ ਤੱਕ ਹੋ ਚੁੱਕਾ ਨਾ, ਇਸ ਵੇਲੇ 50% ਤੋਂ ਪਲੱਸ ਹੋ ਚੁੱਕਾ ਹੈ।
ਅਸੀਂ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ, ਜਿੱਦਾਂ ਮੇਰੇ ਵੀਰ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਸਪੈਸ਼ਲ ਗਿਰਦਾਵਰੀ ਜਿਹੜੀ ਆ ਉਹਦੇ ਆਰਡਰ ਕੀਤੇ ਜਾਣ ਔਰ ਸਾਨੂੰ ਮੁਆਵਜ਼ਾ ਦਵਾਇਆ ਜਾਵੇ, ਤੇ ਦੂਸਰਾ ਸਾਡਾ ਜਿਹੜਾ ਸਮਰਥਨ ਮੁੱਲ ਆ ਘੱਟ ਤੋਂ ਘੱਟ ਜਿਹੜਾ ਵਾ ਉਹ ਤੇ ਸਾਨੂੰ ਕਮ ਸੇ ਕਮ ਜਿਹੜਾ ਵਾ ਆ ਜਾਵੇ, ਤੇ ਤਾਂ ਕਿ ਕਿਸਾਨ ਦਾ ਘਰ ਪੂਰਾ ਹੋ ਸਕੇ। ਕਿਉਂਕਿ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ, ਸਾਨੂੰ ਲਾਉਣ ਤੋਂ ਲੈ ਕੇ, ਜਿੱਦਾਂ ਮੇਰੇ ਦਵਿੰਦਰ ਸਰਪੰਚ ਸਾਹਿਬ ਨੇ ਦੱਸਿਆ ਵਾ ਕਿ ਸਾਨੂੰ 15 ਤੋਂ 20 25 ਤੱਕ ਸਾਡਾ ਖਰਚਾ ਆ ਜਾਂਦਾ, ਪਲੱਸ ਅਸੀਂ 80-85 ਹਜ਼ਾਰ ਨੂੰ ਠੇਕੇ ਤੇ ਲੈਂਦੇ ਆ। ਜੇ ਸਾਡੀ ਆਪਣੀ ਵੀ ਮਾਲਕੀ ਆ ਤੇ ਕੀ ਸਾਨੂੰ ਜੇ 40-45 ਹਜ਼ਾਰ ਦਾ ਝੋਨਾ ਨਿਕਲਿਆ, 30-35 ਸਾਡਾ ਖਰਚ ਪੈ ਗਿਆ, ਆਪਣੀਆਂ ਵੀ ਦਿਹਾੜੀਆਂ ਪਾਣੀ ਸਾਰਾ ਕੁਝ ਲਾਈਏ ਤੇ ਫਿਰ ਤਾਂ ਅਸੀਂ ਪੱਲਿਓਂ ਦੇ ਕੇ ਛੁੱਟਦੇ ਆ। ਇਸ ਕਰਕੇ ਅਸੀਂ ਸਰਕਾਰ ਅੱਗੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਨੂੰ ਕੁਛ ਨਾ ਕੁਛ ਸਾਡਾ ਜਿਹੜਾ ਸਮਰਥਨ ਮੁੱਲ ਘੱਟੋ ਘੱਟ ਜਿਹੜਾ ਕਿ ਉਹ ਸਾਨੂੰ ਦਿੱਤਾ ਜਾਵੇ, MSP ਜਿਹੜੀ ਆ ਉਹ ਨਿਸ਼ਚਿਤ ਕੀਤੀ ਜਾਵੇ, ਤਾਂ ਕਿ ਸਾਨੂੰ ਪਤਾ ਹੋਵੇ ਕਿ ਸਾਡਾ ਝੋਨਾ 3500 ਨੂੰ ਵਿਕਣਾ ਆ, ਸਾਡਾ ਝੋਨਾ 3400 ਨੂੰ ਵਿਕਣਾ ਵਾ। ਆਹ ਜਿਹੜਾ 1800 1900 ਵਾਲੀ ਗੱਲ ਹੈ, ਘੱਟੋ ਘੱਟ ਸਾਨੂੰ ਇੱਥੋਂ ਤੇ ਬਚਾਅ ਹੋ ਸਕੇ। ਜੈ ਹਿੰਦ ਜੀ।